ਚੱਲਿਆ ਦਿਨ ਬਦਨਾਵਰ ਆ ਗਏ। ਬਦਨਾਵਰ ਤੋਂ ਬਾਹਰ ਕਸਬਾ ਜਿਹਾ ਆਉਂਦਾ ਇਹ, ਇੱਥੋਂ ਉਜੈਨ ਨੂੰ ਰਸਤਾ ਮੁੜਦਾ। ਤੇ ਸ਼ੀਸ਼ਿਆਂ ਤੇ ਮਾੜਾ ਜਿਹਾ ਪਾਣੀ ਪੂਣੀ ਮਾਰ ਲਈਏ, ਉਹਦੇ ਕਰਕੇ ਖੜੇ ਸੀ। ਤੇ ਬਾਕੀ ਬਾਈ ਤੋਂ ਲਈਏ ਕੁਛ ਪੀਣ ਖਾਣ ਲਈ। ਲੱਗਦਾ ਕਿਸੇ ਦਾ ਸ਼ੀਸ਼ੇ ਦਾ ਕੰਮ ਹੋਇਆ ਲੱਗਦਾ ਰਾਤ ਰੂਤ ਦਾ। ਆ ਸਾਰਾ ਕੱਚ ਹੀ ਕੱਚ ਹੋਇਆ ਪਿਆ। ਇੱਕ ਗੱਡੀ ਕੱਲ੍ਹ ਵੀ ਟੱਕਰੀ ਸੀ ਮੰਦਸੌਰ ਕੋਲੇ, ਬੱਸ ਦਾ ਸ਼ੀਸ਼ਾ ਹੀ ਸ਼ੀਸ਼ਾ ਖਿੰਡਿਆ ਪਿਆ ਸੀ ਸਾਰੇ। ਰੌਣਕ ਮੇਲੇ ਆ, ਰੱਬ ਨੇ ਲਿਖੇ ਆ, ਕਹਿੰਦੇ ਘਾਟ ਘਾਟ ਦਾ ਪਾਣੀ ਪੀਣਾ ਹੈ। ਹੁਣ ਘਾਟਾਂ 'ਚ ਵੜਨਾ ਘੰਟੇ ਕੁ ਤੱਕ। ਅੱਜ ਦੀ ਲੋਕੇਸ਼ਨ ਸਾਡੀ ਜਿੱਥੋਂ ਤੁਰੇ ਆ, ਤਕਰੀਬਨ ਅਸੀਂ 70-80 ਕਿਲੋਮੀਟਰ ਕੱਢ ਕੇ ਆਏ ਹੋਵਾਂਗੇ। ਹਜੇ 7 ਘੰਟੇ ਦਾ ਟਾਈਮ ਦਿਖਾ ਰਿਹਾ, ਚਲ ਆਪਾਂ 10 ਮੰਨ ਕੇ ਚੱਲਦੇ ਹਾਂ, ਕਿਉਂਕਿ ਘਾਟ ਵੀ ਆਉਣੇ ਆ ਮੂਹਰੇ। ਸੂਰਜ ਦੇਵਤਾ ਜੀ ਆ ਗਏ ਗੁੱਡ ਮਾਰਨਿੰਗ ਕਹਿਣ। ਆ ਹੁਣ ਵੱਡਾ ਹਾਈਵੇ ਜਿਹੜਾ ਇਹ ਹੈਗਾ, ਮੇਰਾ ਖਿਆਲ ਆ ਆਗਰਾ ਪੂਨਾ ਹਾਈਵੇ ਆ, ਉਹਦੇ ਤੇ ਚੜਾਂਗੇ ਹੁਣ। ਘੁੰਮ ਰਹੀ ਆ ਕਰਮਾਂ ਵਾਲੀ ਕਿਤੇ। ਹਜੇ ਤਾਂ ਜਦੋਂ ਥੱਲੇ ਮੇਨ ਹਾਈਵੇ ਤੇ ਉਤਰੇਗਾ, ਉੱਥੇ ਬੜਾ ਖਤਰਨਾਕ ਹੰਪ ਆਉਣਾ।
ਉਹੀ ਵਾਲਾ ਕਹਿੰਦਾ, ਉਹੀ ਵਾਲਾ ਕਹਿੰਦਾ, ਉਹ ਟੱਪਿਆ ਸੀਗਾ।
ਅੱਛਾ,
ਟੱਪ ਵੀ ਸੀ ਇੱਕ ਵਾਰ।
ਆ ਗਏ ਰੋਡ ਤੇ। ਹੁਣ ਇਹਦੇ 'ਚ ਘਾਟ ਹੀ ਘਾਟ ਸ਼ੁਰੂ ਹੋਣੇ ਆ। ਰੰਗੀਨ ਰੋਡ। ਆਹ ਕਿਹੜੀ ਮਨਹੂਸ ਗੱਡੀ ਖੜੀ ਆ, ਇਹ ਤਾਂ ਲੋਕਲ ਹੀ ਆ। ਮੈਂ ਕਿਤੇ ਉਹ ਖੜੇ ਆ ਕਢਾਉਂਦਾ। ਉਹ ਵੀ ਲਟੇਰੇ ਹੁੰਦੇ ਆ, ਦੂਜੇ ਵੀ ਲਟੇਰੇ ਹੁੰਦੇ ਆ। ਆ ਜਿਹੋ ਜਿਹਾ ਮਰਜੀ ਆ, ਐਮਪੀ 'ਚ ਤਾਂ ਇਹੀ ਕੁਛ ਆ। ਇਹਦੇ ਚਾਹ ਪੀ ਕੇ ਗਏ ਸੀ ਪਿਛਲੀ ਵਾਰੀ ਯਾਰ, ਇਹਦੇ ਸਰ। ਪਿਆਜ਼ ਪਿਆਜ਼ ਆਉਂਦੇ, ਪਿਆਜ਼।
ਦੇਖ ਲਾ, ਧੰਨ ਉਹ ਡਰਾਈਵਰ ਹੋਣਗੇ ਜਦੋਂ ਇਹ ਰੋਡ ਸਿੰਗਲ ਸੀਗੇ ਉਦੋਂ ਵੀ ਉਹਨਾਂ ਨੇ ਘਾਟ ਪਾਰ ਕਰੇ ਹੋਣੇ ਆ। ਤੇ ਹੁਣ ਤਾਂ ਵੱਢ ਕੇ ਰੋਡ ਬਣਾਏ ਪਏ ਆ। ਹੁਣ ਤੋਂ ਨਹੀਂ ਲੰਘਣਾ, ਸਾਈਡ ਮਿਲੂਗੀ, ਸਾਰਾ ਮਿਲੂਗੀ, ਲੰਘਾਂਗੇ। ਅੱਗੇ ਕਹਿੰਦੇ ਹੁੰਦੇ ਆ ਵੀ ਘਾਟ 'ਚ ਥੋੜਾ ਕੰਟਰੋਲ ਨਾਲ ਚੱਲੋ। ਆਹ ਤਾਂ ਬੰਦਾ ਮੇਰੇ ਹਿਸਾਬ ਨਾਲ ਨਹੀਂ ਭਾਈ ਬਚਾ, ਗੱਡੀ ਧੱਕ ਮਾਰ ਕੇ ਹੀ ਲੈ ਗਈ, ਮਿੱਟੀ ਆ, ਬੰਦਾ ਬਚ ਗਿਆ, ਕੈਬਨ ਬਚ ਗਿਆ। ਮੈਨੂੰ ਤਾਂ ਐ ਉਮੀਦ ਨਹੀਂ ਸੀ ਜਿਸ ਹਿਸਾਬ ਨਾਲ ਗੱਡੀ ਠੁਕੀ ਹੋਈ। ਤਾਂ ਹੀ ਫਿਰ ਬੰਦੇ ਨੇ ਰਾਤ ਆਪਾਂ ਨੂੰ ਰੋਕਿਆ, ਕੋਈ ਨਾ ਕੋਈ ਕੁਛ ਤਾਂ ਹੋਇਆ ਹੋਇਆ ਸੀ। ਦੋ ਗੱਡੀਆਂ ਮਿਲ ਗਈਆਂ ਆਪਾਂ ਨੂੰ ਘਾਟ 'ਚ, ਇੱਕ ਕਾਰ ਮਿਲੀ ਆ ਪਿੱਛੇ ਇੱਧਰਲੀ ਸਾਈਡ, ਇੱਕ ਆਹ ਵੀ ਪਈ ਆ ਗੱਡੀ। ਹਾਂ, ਇਹ ਵੀ ਉਹੀ ਕੰਮ ਹੋਇਆ ਹੋਇਆ। ਧੁੰਦ ਦੇ ਕਾਰਨਾਂ ਵੀ ਲਾ ਲਓ, ਚਾਹੇ ਡਰਾਈਵਰਾਂ ਦੀਆਂ ਗਲਤੀਆਂ ਲਾ ਲਓ, ਵੀ ਕੁਛ ਵੀ ਆ। ਜਦੋਂ ਬੰਦਾ ਮਾੜੀ ਜੀ ਅਣਗਹਿਲੀ ਕਰਦਾ, ਗੱਡੀ ਤਾਂ ਕਹਿੰਦੀ ਆ ਪਾਸੇ ਹੋ, ਜਮਾਂ ਹੀ ਤੁਰ ਕੇ ਰੁਕ ਕੇ ਹੀ ਤੁਰੀ ਆ। ਤਾਂ ਹੀ ਉਹ ਮੈਪ ਵੀ ਰੈੱਡ ਹੋ ਰਿਹਾ, ਲਾਈਨ ਵਾਹਵਾ ਲੰਬੀ ਲੱਗੀ ਆ। ਉਹਨੇ ਕੱਲ ਕਿਹਾ ਸੀ ਵੀ ਗੱਡੀਆਂ 4-4 ਘੰਟੇ ਫਸੀਆਂ ਨੇ। ਇੱਕ ਵਾਰੀ ਇਹ ਘਾਟ 'ਚ ਫਸੇ ਸੀ ਅਸੀਂ ਵੀ ਯਾਰ, ਟਰਾਲਾ ਮਾੜਾ ਜਿਹਾ ਕਿਸੇ ਪਾਸੇ ਇੱਧਰ ਉੱਧਰ ਹੋਇਆ ਹੋਇਆ ਸੀ ਤੇ ਉਹਦੇ ਕਰਕੇ ਕਾਰਾਂ ਫਸਦੀਆਂ ਨੇ ਨਾ ਵਿੱਚ, ਕਾਰਾਂ ਜਾਮ ਲਾ। ਮੈਪ ਪਹਿਲਾਂ ਹੀ ਵਾਰਨ ਕਰ ਰਿਹਾ ਸੀ, ਰੈੱਡ ਵਾਰਨਿੰਗ। ਦੇਖ ਲਓ, ਦੋ ਟਰਾਲੇ ਦਿਖਾਏ ਆ ਤੁਹਾਨੂੰ ਘੋੜੇ ਘਾਟ ਦੇ ਵਿੱਚ, ਇੱਕੋ ਘਾਟ ਦੀ ਵਾਰਦਾਤ ਹੈ। ਇੱਕ ਕਾਰ ਸੀ ਪਹਿਲਾਂ ਸੜੀ ਹੋਈ, ਆਹ ਹੁਣ ਮੂਹਰੇ ਹੋਰ ਕਾਂਡ ਹੋਇਆ ਹੋਇਆ, ਇਹ ਤਾਂ ਤਾਜ਼ਾ ਹੀ ਲੱਗਦਾ। ਇਹਦੇ ਪਿੱਛੇ ਵੀ ਹੈ ਜੀ ਵਾਰਦਾਤ ਹੋਈ ਹੋਈ ਆਹ। ਗੱਡੀਆਂ ਦੇ ਪਿੱਛੇ ਆ ਉਹ ਸੜੀ, ਗੱਡੀਆਂ ਸੜੀਆਂ ਹੋਈਆਂ ਆਹ। ਇੱਕ ਤਾਂ ਆਹ ਜਮਾਂ ਹੀ ਸਵਾਹ ਹੋਈ ਪਈ ਆ, ਇਹਦਾ ਤਾਂ ਛੱਡੇ ਹੀ ਕੁਛ ਨਹੀਂ।
ਦੋ ਆ, ਤੀਜੀ ਉਹ।
ਇੱਕ ਉਹ ਸੜੀ ਹੋਈ ਆ। ਸਹੀ ਗੱਲ ਬੰਦੇ ਨੇ ਰਾਤ ਦੱਸੀ। ਓ ਹੋ ਹੋ, ਇੱਕ ਆ ਦੇਖ ਲਓ ਜੀ, ਦੋ ਗੱਡੀਆਂ ਇੱਥੇ ਇਕੱਠੀਆਂ ਲੱਗੀਆਂ ਹੋਈਆਂ, ਇੱਕ ਇਹਦੇ ਨਾਲ ਪਰਲੇ ਪਾਸੇ ਅੱਗ ਲੱਗ ਕੇ ਸਵਾਹ ਹੋਈ ਖੜੀ ਆ, ਉਹਦੇ ਥੱਲੇ ਗਾਡਰ ਹੀ ਦਿੰਦੇ ਆ ਬਸ। ਇੱਕ ਗੱਡੀ ਆ ਉਹ ਦੇਖੋ ਮੱਚੀ ਹੋਈ ਮੂਹਰੇ। ਇਹ ਇੱਕੋ ਘਾਟ ਦੀ ਵਾਰਦਾਤ ਆ, ਪੰਜ ਗੱਡੀਆਂ ਇੱਥੇ ਇਕੱਠੀਆਂ ਦਾ ਐਕਸੀਡੈਂਟ ਹੋਇਆ ਹੋਇਆ। ਤੇ ਪਿੱਛੇ ਤੁਹਾਨੂੰ ਦੋ ਘੋੜੇ ਦਿਖਾਏ ਸੀ, ਇੱਕ ਆਹ ਪਈ ਆ ਲੈ, ਆ ਕੈਬਨ ਪਿਆ ਅੱਗ ਲੱਗਿਆ, ਟਰਾਲਾ ਆ।
ਟਰਾਲਾ ਯਾਰ, ਸਰੀਏ ਵਾਲਾ।
ਹਾਂ, ਬਚ ਕੇ ਵੀਰੇ ਸਾਰੇ ਜਾਣੇ ਜਿਹੜੇ ਵੀ ਇਹ ਧੁੰਦ ਦੀ ਵਾਰਦਾਤ ਦੱਸਦੇ ਆ। ਇੱਥੇ ਆ ਪੰਜ ਗੱਡੀਆਂ ਇਕੱਠੀਆਂ ਲਿਪਟੀਆਂ ਹੋਈਆਂ, ਦੇਖ ਲਓ। ਅੱਗ ਇੱਕ ਗੱਡੀ ਨੂੰ ਫੜੀ ਹੋਣੀ ਆ ਤੇ ਉਹ ਬਾਕੀ ਨਾਲ ਦੀਆਂ ਨੂੰ ਪੈ ਗਈ ਫਿਰ। ਇੱਕ, ਦੋ, ਤਿੰਨ ਗੱਡੀਆਂ ਤਾਂ ਜਮਾਂ ਹੀ ਸਵਾਹ ਨੇ। ਤੇ ਦੋ ਘੋੜੇ ਤੁਹਾਨੂੰ ਪਿੱਛੇ ਦਿਖਾਏ ਆ ਘਾਟ ਦੇ ਵਿੱਚ ਆਉਂਦੇ ਆ ਨੇ। ਇੱਕ ਕਾਰ ਮੱਚੀ ਹੋਈ ਸੀ ਸਾਈਡ ਤੇ ਬੈਨ।